ਬੀਤੇ ਕੱਲ੍ਹ ਹੀ ਰਾਹੁਲ ਸ਼ਰਮਾ ਨੂੰ ਨੰਗਲ ਦਾ ਥਾਣਾ ਮੁਖੀ ਨਿਯੁਕਤ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦਾ ਜੁਆਇਨਿੰਗ ਦਾ ਅੱਜ ਪਹਿਲਾ ਦਿਨ ਸੀ ਤੇ ਪਹਿਲੇ ਦਿਨ ਹੀ ਉਹਨਾਂ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ ਨਸ਼ੇ ਤੇ ਠੱਲ੍ਹ ਪਾਉਣ ਦੇ ਮਕਸਦ ਨਾਲ ਨਸ਼ੇ ਵੇਚਣ ਵਾਲੇ ਦੋ ਨੌਜਵਾਨਾਂ ਨੂੰ ਨਸ਼ੀਲੇ ਪਦਾਰਥਾਂ ਸਮੇਤ ਕਾਬੂ ਕੀਤਾ ਹੈ। SHO ਰਾਹੁਲ ਸ਼ਰਮਾ ਦਾ ਕਹਿਣਾ ਹੈ ਕਿ ਉਹਨਾਂ ਦਾ ਮੁੱਖ ਮਕਸਦ ਇਹੀ ਹੈ ਕਿ ਪੰਜਾਬ ਸਰਕਾਰ ਦੇ ਆਦੇਸ਼ਾਂ ਅਨੁਸਾਰ ਉਹ ਸ਼ਹਿਰ ਵਿੱਚੋਂ ਪਹਿਲਾਂ ਨਸ਼ਾ ਮੁਕਾਉਣ ਨੂੰ ਤਰਜੀਹ ਦੇਣਗੇ ਤੇ ਨਸ਼ਾ ਵੇਚਣ ਵਾਲੇ ਅਨਸਰਾਂ ਨੂੰ ਹਰ ਹਾਲ ਦੇ ਵਿੱਚ ਨਹੀਂ ਬਖਸ਼ਿਆ ਜਾਵੇਗਾ। ਉਹਨਾਂ ਸ਼ਹਿਰ ਵਿੱਚ ਬਿਨਾਂ ਨੰਬਰ ਪਲੇਟ ਤੋਂ ਵਾਹਨ ਚਲਾਉਣ ਵਾਲੇ ਦੋ ਪਹੀਆ ਵਾਹਨਾਂ ਨੂੰ ਵੀ ਤਾੜਨਾ ਕੀਤੀ ਕਿ ਕੋਈ ਵੀ ਵਾਹਨ ਬਿਨਾਂ ਨੰਬਰ ਤੋਂ ਨਹੀਂ ਹੋਣਾ ਚਾਹੀਦਾ, ਜੇਕਰ ਹੋਏ ਤਾਂ ਉਸ ਦੇ ਖਿਲਾਫ ਸਖਤੀ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਬਿਊਰੋ ਰਿਪੋਰਟ, Mera Punjab News.
Sir, ਕੋਈ NDPS act ਦਾ ਕੋਈ ਪੁਲਿਸ ਨੇ ਮਾਮਲਾ ਦਰਜ ਕੀਤਾ ਜੀ?
NDPS ਦਾ ਹੀ 77/24 ਨੰਬਰ ਮੁਕੱਦਮਾ ਦਰਜ ਕੀਤਾ ਬਾਈਕਾਟ 85 ਦਾ ਜੀ। ਇਨਫੋਰਮੇਸ਼ਨ ਮਿਲੀ ਸੀ ਸਾਨੂੰ, ਗੁਰਨੈਬ ਸਿੰਘ ਨੇ ਨਾਕਾ ਲਾਇਆ ਸੀ ਕਿ ਇੱਕ ਬੰਦਾ ਗੱਡੀ ਲੈ ਕੇ ਆ ਰਿਹਾ ਹੈ, ਦੋ ਬੰਦੇ, ਇੱਕ ਡਰਾਈਵਰ ਤੇ ਉਹਦੇ ਨਾਲ, ਤੋਂ NDPS ਦਾ ਉਹਨਾਂ ਕੋਲ ਕੁਝ ਮਤਲਬ ਨਸ਼ੀਲਾ ਪਦਾਰਥ ਹੋ ਸਕਦਾ। ਤਾਂ ਫਿਰ ਇਨਫੋਰਮੇਸ਼ਨ ਤੇ ਉਹਨਾਂ ਨੇ ਰੋਕਿਆ ਤੇ ਚੌਂਕੀ ਇੰਚਾਰਜ ਸਾਡੇ ਰਜਿੰਦਰ ਜੀ ਨੇ ਪੁੱਛਗਿੱਛ ਕੀਤੀ ਤੇ ਚੈਕਿੰਗ ਕੀਤੀ, ਤਾਂ ਉਹਨਾਂ ਦੌਰਾਨ ਅਨਮੋਲ ਕੁਲਗਰਾ, ਉਹਦੇ ਕੋਲ 10 ਗ੍ਰਾਮ ਰਿਕਵਰੀ ਹੈ ਜੀ, ਤੇ ਅਮਰ ਰਾਣਾ ਭਲਾਣ, ਉਹਦੇ ਕੋਲ 20 ਗ੍ਰਾਮ ਰਿਕਵਰੀ ਹੋਈ ਹੈ। ਬਾਕੀ ਫਾਰਵਰਡ ਤੇ ਬੈਕਵਰਡਸ ਲਿੰਕ ਬਾਰੇ ਅਸੀਂ ਅੱਗੇ ਤਫਤੀਸ਼ ਕਰ ਰਹੇ ਹਾਂ ਜੀ ਇਹਦੇ ਵਿੱਚ।
ਇਹ ਨਾਕਾ ਕਿੱਥੇ ਲਾਇਆ ਸੀ ਪੁਲਿਸ ਨੇ?
ਇਹ ਲਾਇਆ ਸੀ ਖਾਲਸਾ ਸਕੂਲ ਭਲੜੀ ਕੋਲ ਸਰ।
ਸਰ, ਕਿੱਧਰ ਤੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਸੰਦੋਗੜ੍ਹ ਸਾਈਡ।
ਠੀਕ ਹੈ।
ਗੱਡੀ ਨੰਬਰ ਕਿਹੜੀ ਸੀ?
PB 12R sir 2468, i20 white colour the sir.
ਇਹ ਰਿਕਵਰੀ ਹੈ?
ਇਹ ਹਾਂਜੀ, ਇਹ ਮਤਲਬ NDPS ਮੁਕੱਦਮੇ ਵਿੱਚ।
ਦੋਨੋਂ ਬੰਦੇ ਫੜੇ ਗਏ?
ਦੋਨੋਂ ਬੰਦੇ ਅਰੈਸਟ ਨੇ ਜੀ, ਪੇਸ਼ ਕਰ ਰਹੇ ਹੁਣ ਮਤਲਬ ਆਪਾਂ ਕੋਰਟ।
ਜਾਂਚ ਵਿੱਚ ਪਾਇਆ ਗਿਆ ਜੀ ਪਹਿਲਾਂ ਵੀ ਇਸ ਤਰ੍ਹਾਂ ਦੇ ਮੁਕੱਦਮੇ ਨਾ ਪਰੇ ਜਾਂ?
ਪਹਿਲਾਂ ਹਲੇ ਫਿਲਹਾਲ ਕੋਈ ਮੁਕੱਦਮਾ ਨਹੀਂ, ਬਾਕੀ ਪਰਚਾ 12 ਆਪਾਂ ਭੇਜਾਂਗੇ ਸਾਰੇ ਕਿਤੇ ਇਹਨਾਂ ਦਾ, ਹੋਰ ਵੀ ਕਰਾਵਾਂਗੇ, ਜੋ ਇਨਵੈਸਟੀਗੇਸ਼ਨ ਵਿੱਚ ਹੋਊਗਾ ਉਹ ਦੇਖ ਲਿਆ ਜਾਊਗਾ।
ਸਮਾਜ ਵਿਰੋਧੀ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਰ? ਕੋਈ
ਸਮਾਜ ਵਿਰੋਧੀ ਜੇ ਤਾਂ ਮੇਰਾ ਮਤਲਬ ਸੁਝਾਅ ਹੈ NDPS ਵਾਲਿਆਂ, ਮਤਲਬ ਜਿਹੜੇ ਵੀ ਐਡਿਕਟ ਨੇ, ਜੇ ਉਹ ਖੁਦ ਨਸ਼ਾ ਛੱਡਣਾ ਚਾਹੁੰਦੇ ਤਾਂ ਮਤਲਬ ਅਸੀਂ ਉਹਨਾਂ ਦੀ ਪੂਰੀ ਸਪੋਰਟ ਕਰਾਂਗੇ ਕਿ ਸਾਡੇ ਮਤਲਬ ਨਾਲ ਕੋਆਪਰੇਟ ਕਰਨ ਤੇ ਆਪਾਂ ਉਹਨਾਂ ਨੂੰ ਸਰਕਾਰੀ ਓਟ ਸੈੱਲ ਜਾਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉਹਨਾਂ ਵਿੱਚ ਭੇਜਿਆ ਜਾਊਗਾ। ਪਰ ਜੇ ਉਹ ਨਹੀਂ ਟਲਦੇ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਕੋਈ ਮੋਬਾਈਲ ਨੰਬਰ ਜਨਤਕ ਕਰਨਾ ਚਾਹੋਗੇ?
ਮੇਰਾ ਆਪਣਾ ਮੋਬਾਈਲ ਨੰਬਰ ਹੀ ਜਨਤਕ ਹੋ ਜਾਊਗਾ NDPS, ਕੋਈ ਵੀ ਉਹਦੀ ਜਿਹੜੀ ਮਤਲਬ ਪਛਾਣ ਹੈ ਗੁਪਤ ਰੱਖੀ ਜਾਊਗੀ। ਮੇਰਾ WhatsApp number ਹੈ 9463821651, ਉਹਦੇ ਤੇ ਕੋਈ ਵੀ ਇਨਫੋਰਮੇਸ਼ਨ ਭੇਜ ਸਕਦਾ ਹੈ।
ਸਰ, ਜਿਹੜੇ ਮੋਟਰਸਾਈਕਲ ਬਿਨਾਂ ਨੰਬਰ ਪਲੇਟਾਂ ਤੋਂ ਘੁੰਮਦੇ ਨੇ ਸ਼ਹਿਰ 'ਚ, ਉਹਨਾਂ ਲਈ ਕੀ ਚੇਤਾਵਨੀ ਉਹਨਾਂ ਨੂੰ?
ਮਤਲਬ ਸਾਰੇ ਬੌਂਡ ਕੀਤੇ ਜਾਣਗੇ, ਜੋ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ। ਤਾਂ ਮਤਲਬ ਆਪਣਾ ਮਤਲਬ ਬਚਾਅ ਕਰਨਾ ਜੇ ਇਹੋ ਜਿਹੀ ਕੋਈ ਹਰਕਤਾਂ ਕਰਦਾ ਹੈ, ਗਲਤ ਨੰਬਰ ਪਲੇਟ ਲਾ ਕੇ।